ਭਾਈ ਗੁਰਜੀਤ ਸਿੰਘ ਖਾਲਸਾ ਜੀ ਵਾਲੀ ਥਾਰ। ਜਿਹੜੇ ਗੱਲਾਂ ਕਰਦੇ ਨੇ ਪੈਸੇ ਬਣਾਉਣ ਵਾਸਤੇ ਬੈਠਾ, ਪੈਸੇ ਬਣਾਉਣ ਵਾਸਤੇ, ਪਹਿਲਾਂ ਪਹਿਲਾਂ ਕਿਹੜਾ ਵੀ ਭੁੱਖਾ ਸੀ। ਆ ਵੇਖ ਲੈ, ਸ਼ੇਰ ਨੇ ਸ਼ੇਰ ਹੀ ਪਾਲ। ਆ ਬਸ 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 ਪੁੱਤ ਬਸ। ਸ਼ੇ- ਸ਼ੇਰ ਨੇ ਸ਼ੇਰ ਹੀ ਪਾਲ ਰੱਖਿਆ। ਉਹ ਬੈਠਾ ਬਾਪੂ।
ਅੱਲੇ ਹੋ ਜੀ।
ਹੈਂ?
ਅੱਲੇ ਆ।
ਨਾ ਨਾ, ਹੈਗੇ ਨੇ ਹੋਰ ਵੀ।
ਅੱਛਾ।
ਭਾਈ ਗੁਰਪ੍ਰੀਤ ਸਿੰਘ ਏ। ਹਾਂ ਬਾਪੂ, ਬਿੱਲੀ ਬੜੀ ਉਹ ਬੈਠੀ ਹੈ।
ਇਹ ਬਿੱਲੀ ਉਹਦੇ ਬਸੂਗੀ, ਬਸ ਉਹਦੇ ਦੁੱਧ ਪਾਈ ਜਾਂਦੇ ਆ।
ਅੱਛਾ, ਡਰਦੀ ਡੁਰਦੀ ਨਹੀਂ ਹੈਗੀ?
ਹੈਂ?
ਡਰਦੀ ਕਿ ਨਹੀਂ ਡਰਦੀ?
ਨਾ ਨਾ।
ਅੱਛਾ, ਆਹ ਦੇਖ ਲਓ ਬਈ। ਕਹਿੰਦਾ ਪੰਜਾਹ, ਪਹਿਲਾਂ ਬਾਪੂ ਪੰਜਾਹ ਗਾਵਾਂ ਸੀ, ਪੰਜਾਹ ਮੱਝਾਂ।
ਹਾਂ, ਚਾਰ ਮਸਾਂ।
ਅੱਛਾ।
ਤੇ ਫਿਰ ਉਹਦੇ ਗਏ ਤਾਂ ਫਿਰ ਕੱਢਤੀਆਂ ਫਿਰ।
ਹਾਂ।
ਕਿ ਇਕੱਲੇ ਮੁੰਡੇ ਤੋਂ ਕੰਮ ਨਹੀਂ ਸਮਝਦਾ।
ਹੂੰ। ਨਾਲੇ ਭੈਣ ਚਲੋ ਇਹ ਆਪਣੇ ਕੰਮ ਘਰ ਦਾ ਬਾਹਰ ਛੱਡ ਕੇ ਸਾਰਾ ਕੁਛ ਅਗਲਾ ਉੱਪਰ ਬੈਠਾ, ਫਿਰ ਵੀ ਗੱਲਾਂ ਕਰਨੋਂ ਨਹੀਂ ਮੁੜਦੇ।
ਹਾਂ ਜੀ, ਇੱਕ ਰਾਤ ਨਹੀਂ ਬੈਠ ਸਕਦਾ ਉੱਥੇ।
ਹਾਂ।
ਬਾ ਕੋਈ ਹੰਡੇ ਹੋਊਗੀ ਬਸ।
ਹਾਂ, ਇਹ ਜੀ ਭਾਈ ਗੁਰਜੀਤ ਸਿੰਘ ਖਾਲਸਾ ਜੀ ਦੇ ਪਿਤਾ ਜੀ ਨੇ। ਅੱਜ ਘਰ ਆਇਆ ਹੋਇਆ ਹਾਂ ਮੈਂ ਇੱਧਰ ਬਾਬੇ ਸੁਖਵਿੰਦਰ ਸਿੰਘ ਦੇ ਭੋਗ ਤੇ ਆਈ। ਆ ਦੇਖ ਲਓ ਕਿੰਨੀਆਂ ਲੱਖ ਲੱਖ ਡੇਢ ਡੇਢ ਲੱਖ ਦੀ ਮੱਝ ਇੱਕ ਤੇ ਐਂ ਵੇਖ ਲਾ ਵੀ ਐਡੀ ਜ- ਐਡੀ ਸਫਾਈ ਤੇ ਆਪਾਂ ਆਪਣੀ ਨਹੀਂ ਕਰਦੇ ਜਿੰਨੀ ਇਹਨਾਂ ਦੀ ਰੱਖੀ ਹੋਈ ਸਫਾਈ। ਲੋਕੀ ਕਹਿੰਦੇ ਭਾਈ ਗੁਰਜੀਤ ਸਿੰਘ ਖਾਲਸਾ ਪੈਸੇ ਬਣਾ ਰਿਹਾ।
ਲੋਕਾਂ ਦਾ ਦੂਸਰਾ ਨੂੰ ਮੂੰਹ ਨਹੀਂ ਫੜਿਆ ਜਾਂਦਾ ਕਿਸੇ ਦਾ।
ਹੈਂ, ਕੋਈ ਨਹੀਂ ਬਾਪੂ, ਕੋਈ ਨਹੀਂ, ਸੱਚ ਤੇ ਪਾੜ ਕੇ ਵੀ ਨਿਕਲ ਆਊ ਇੱਕ ਦਿਨ। ਠੀਕ ਆ ਬਾਪੂ ਜੀ, ਪੈਰੀ ਬੈਨੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਆਹ ਦਵਾਈਆਂ ਦਵਾਈਆਂ ਆਪ ਹੀ ਕਰਦੇ ਸਭ ਕੁਛ। ਇੱਧਰ ਪਲਾਂਟ ਵੀ ਲੱਗਾ ਹੈ ਚੀਲਰ, ਦੁੱਧ ਚੋ ਕੇ ਇੱਥੇ ਰੱਖਦੇ ਨੇ ਚੀਲਰ ਪਲਾਂਟ 'ਚ। ਆਹ ਦੇਖੋ, ਇਹ ਚੀਲਰ ਪਲਾਂਟ ਹੈ। ਉਹ ਹੋਂਡਾ ਖੜਾ ਅੰਦਰ, ਇੱਕ ਉਹ ਖੜਾ ਆਪਣਾ ਹੀ ਕਹਿੰਦੇ ਬੁਲਟ। ਭਾਈ ਸਾਹਿਬ ਗਏ ਨੇ ਵੇਲਾ ਹੋਮ ਇੰਡਸਟਰੀ।
ਸਵਿਮਿੰਗ ਪੂਲ ਵੀ ਬਣਾਇਆ ਹੋਇਆ ਬਾਬਾ। ਸਾਰੇ ਮੱਝਾਂ ਹੀ ਮੱਝਾਂ, ਪੰਜਾਹ ਪੰਜਾਹ ਮੱਝਾਂ ਸੀ ਜਿੱਦਣ ਗਏ ਨੇ ਉਦਣ, ਪੰਜਾਹ ਮੱਝਾਂ ਸੀ। ਲੋਕੀ ਕਹਿੰਦੇ ਪੈਸੇ ਬਣਾ ਰਹੇ, ਅਗਲਾ ਆਪਣੇ ਪੱਲਿਓਂ ਲਾ ਰਿਹਾ। ਉਹ ਸਾਹਮਣੇ ਗੋਦਾਮ ਹੈ, ਉਹਦੇ ਚ ਸ਼ੈ ਟਰੈਕਟਰ ਖੜਾ ਹੋਵੇ। ਇੱਧਰ ਵੇਖੋ, ਆਹ ਸਬਜ਼ੀ ਸੁਬਜੀ ਲਾਈ ਹੋਈ ਹੈ, ਆਲੂ, ਗੋਭੀ, ਮੇਥੀ, ਸਾਰਾ ਕੁਝ ਲੱਗਾ ਹੋਇਆ। ਉਹ ਪਰੇ ਮੂਲੀਆਂ ਵੀ ਲੱਗੀਆਂ। ਗੋਬਰ ਗੈਸ ਪਲਾਂਟ ਲਾਇਆ, ਉਹਦੇ ਨਾਲ ਹੀ ਕੰਮ ਚੱਲਦਾ, ਗੈਸ ਗੂਸ ਨਹੀਂ ਲਿਆਂਦਾ ਭਾਈ ਗੁਰਜੀਤ ਸਿੰਘ ਖਾਲਸਾ। ਆਹ ਦੇਖੋ, ਸਵੀਮਿੰਗ ਪੂਲ ਬਣਾਇਆ ਮੱਝਾਂ ਵਾਸਤੇ। ਕਹਿੰਦੇ ਪੈਸੇ ਬਣਾ ਰਿਹਾ, ਪੈਸੇ ਬਣਾ ਰਿਹਾ। ਛੱਡੋਗਾ ਪੰਜਾਹ ਮੱਝਾਂ ਹੁਣ ਤੁਹਾਡੀਆਂ ਚਾਲੀ ਮੱਝਾਂ ਭੈਣ। ਆ ਜ਼ਮੀਨ ਵੀ ਭਾਈ ਸਾਹਿਬ ਦੀ ਆ ਸਾਰੀ ਉੱਚੀ ਉੱਚੀ ਜਿੰਨੀ ਵੀ ਹੈ, ਉਹ ਪਰੇ ਤੱਕ। ਉਹ ਵੇਖੋ ਉੱਤੇ ਨਿ- ਨਿਸ਼ਾਨ ਸਾਹਿਬ ਝੂਲਦਾ ਹੈ ਵੀ। ਬੇਰ ਵੀ ਲੱਗੇ ਹੋਏ, ਬੇਰੀ ਹੈਗੀ ਹੈ ਪਰ ਮਿੱਠੇ ਨਹੀਂ।